ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ।
चलिए शुरू करते हैं।
ਇੱਧਰ ਹੀ ਵਲੌਗ ਚੱਲਣ ਦਿਆ ਤੇ ਆਪਾਂ ਆਪਾਂ ਚੱਲੇ ਆ ਹੁਣ। ਹੁਣ ਆਪਾਂ ਪਹੁੰਚ ਗਏ ਆ ਹਰਸ਼ ਕੇ ਘਰ ਦੇ। ਬਾਕੀ ਹਰਸ਼ ਜੀ ਆ ਗਏ ਆ ਆਪਣੇ ਵਾਸਤੇ ਬਿਸਕਟ ਲੈ ਕੇ।
ਤੁਹਾਡੇ ਪੂਰੇ ਪੂਰੇ ਮੈਂ ਨਹੀਂ ਮਾੜਾ ਵਾ
ਬੋਲ ਦੁਬਾਰ ਤੋਂ, ਹੁਣ ਬੋਲ। ਆਹੋ, ਆ ਗਏ ਸਕੂਲੋਂ, ਆਹੋ।
कौन है ये लोग? कहां से आते हैं ये?
ਆਓ ਹੀ ਜਾਂਦਾ ਈ। ਬਾਕੀ ਆਪਾਂ ਗਗਨ ਨੂੰ ਲੈਣ ਆਏ ਸੀ, ਗਗਨ ਵਾਲੇ ਨਹਾਉਂਦੇ ਆ ਵਾ ਤੇ ਆਪਾਂ ਹੁਣ ਚੱਲੇ ਆ ਉੱਥੇ। ਬਾਕੀ ਇੱਥੇ ਭਈਆ ਕਲੀ ਕੁਲੀ ਪੈ ਗਈ ਆ ਗੁਰਦੁਆਰੇ ਸਾਹਮਣੇ। ਹੁਣ ਇੱਥੋਂ ਸਰੂਪ ਖੜਨੇ ਆ ਸ਼ਾਲੇ। ਫਿਰ ਦੁਬਾਰਾ ਤੋਂ ਆਪਾਂ ਆ ਚੁੱਕੇ ਆ ਘਰ ਪਿੰਡੋਂ ਕੇ ਤੇ ਆਪਾਂ ਕਿੱਟਾ ਕੁੱਟਾ ਫੜ ਲਈਆਂ ਜਾਂ ਮੇਰੀ ਫੜ ਕੇ ਲਿਆ ਕਿੱਟ ਓਏ। ਬਾਕੀ ਪੂਰੇ ਪਲੇ ਹੋਇਆ ਕੱਟਾ ਵੇਖੋ ਇੱਕ ਵਾਰੀ ਮਾੜਾ ਜਿਹਾ। ਉਧਰ ਉਹ ਕੱਟੇ ਦਾ ਭਰਾ ਵਾ, ਭੈਣ ਆ, ਅੱਛਾ, ਭੈਣ ਭਰਾ ਦੋਵੇਂ। ਬਾਕੀ ਇਧਰ ਪੂਰੀਆਂ ਤਿਆਰੀਆਂ ਤੁਰੀ ਹੋ ਗਈਆਂ ਵਾ ਜਾਣ ਦੀਆਂ ਤੇ ਬੈਲ ਬੋਟਮ ਪਾ ਕੇ ਆ ਗਏ ਆ ਚਾਚਾ। ਤਿਆਰੀ ਫਿਰ ਪ੍ਰਭ ਨੂੰ ਲੈਣ ਆਪਾਂ ਆ ਗਏ ਆ।
ਓਏ ਤੁਝ ਇਹ ਹੀ ਆ।
ਲੈ ਯਾਰ, ਏਦਾਂ ਜਾਂਦੇ ਜਾਂਦੇ ਕਿਸੇ ਦਾ ਗੁੱਡਾ ਫੜ ਕੇ ਐਂ ਡਾਉਣ ਲੱਗ ਪੈਂਦੇ ਆ।
देखा आपने लापरवाही का नतीजा है।
ਯਾਦੀ ਹੋਈ ਪਈ ਯਾਰ। ਉਹ ਲੈ, ਹੁਣ ਉਹਨੇ ਫੜ ਲਿਆ। ਉਹ ਚੰਗਾ ਭਲਾ ਡਾਉਣ ਦਾ ਇਹ ਤੇ ਉਹਨਾਂ ਨੂੰ ਖੋਹ ਕੇ ਤੇ ਗੁੱਡੇ ਆਪ ਡਾਉਣ ਲੱਗ ਪਏ ਵੇ।
बड़ा हरामी हो बेटा।
ਛੱਡੋ ਉਹ ਪਿੰਡੋ ਤੂੰ ਪਿੱਛੇ। ਬਾਕੀ ਆ ਪਹੁੰਚ ਚੁੱਕੇ ਆ ਸਕੂਲ ਤੇ ਹੁਣ ਆਪਾਂ ਚੱਲਦੇ ਆ ਸਕੂਲ। ਵੀਹ ਰੁਪਏ ਹੈਗੇ ਇਹਨਾਂ ਕੋ ਤੇ ਜਾਣੇ ਵੇ ਤੇ ਚੜ ਗਏ ਸਾਰੇ।
ਦਹੀਂ ਵਾਲਾ ਬਣਾ ਦੇ ਛੇ ਜਾਣੇ।
ਇਹਦੇ ਕੋ ਆ ਵੀਹ ਰੁਪਏ ਤੇ ਵੀਹ ਜਾਣੇ ਨਾਲ ਲੈ ਆ।
हमारे यहाँ ऐसा ही होता।
ਤੇ ਕੀ ਖਾ ਲੇਗਾ ਇੱਥੇ, ਦੱਸ ਮੈਨੂੰ। ਨਹੀਂ ਦੱਸ। ਆ ਵੇਖੋ ਬਾਕੀ।
ਓਏ ਹਲਕਾ ਮੈਨੂੰ ਪਤਾ ਹਲਕਾ ਪਿਆ।
ਚਾਚਾ ਜੀ, ਇਹ ਮੱਝਾਂ ਨੂੰ ਪੁੱਛ ਰਹੇ ਹੋ?
ਆਹੋ।
ਨਾ ਇਹ ਕਾਹਤੋਂ ਰੁੱਸੀਆਂ ਨੇ?
ਰੁੱਸਣਾ ਹੀ ਆ ਨੀਲੂ, ਜਦੋਂ ਅਗਲੀਆਂ ਨੂੰ ਖਾਣ ਨੂੰ ਮਨਪਸੰਦ ਫੀਡ ਨਹੀਂ ਮਿਲੂ।
ਭਲਾ ਕਿਹੜੀ?
ਇੱਕ ਪਲੇਟ ਵਾਲੇ ਜਾਣੇ ਵੇਖੋ ਇੱਕ ਵਾਰੀ ਮਾੜਾ ਜਿਹਾ।
ਭਰਾਵਾ ਬੱਸ ਕਰ, ਇੱਧਰ ਲੜਾਈ ਹੋਣ ਨੂੰ ਤਿਆਰ ਹੋਈ ਪਈ ਏ। ਲੈ ਜਾ
ਹੂੰ ਪੈ ਗਿਆ ਪਿੰਡਾਂ ਸਾਰਿਆਂ ਦੀ ਆ।
ਯਾਰ ਜੋ।
ਵਾਹ ਕਿਆ ਸੀਨ ਹੈ!
ਆਹ ਤੇ ਖਾਧਾ ਹੀ ਨਹੀਂ ਗਿਆ ਯਾਰ, ਪੈਸੇ ਵੀ ਦੇ ਰਹੇ ਸੀ।
ਰੌਲਾ ਪਿਆ ਉਹਦਾ, ਮੈਂ ਖਾਣੇ ਮੈਂ ਖਾਣੇ।
ਵੀਹ ਰੁਪਏ ਵਾਪਸ ਕੀਤੇ, ਇਹ ਤਾਂ ਥੋੜਾ ਕਰ ਲਾ।
ਮਾੜੀ ਹੋ ਗਈ ਹੈ ਨਾ।
ਤੇਰੀ ਪਿੱਛੇ ਨਾ ਪੱਗ ਵਿਖਾ, ਅੱਗੋਂ ਵਿਖਾ, ਅੱਗੋਂ ਸੋਹਣੀ ਆ। ਸਾਲਾ ਅੱਗੋਂ ਸੋਹਣੀ ਆ, ਪਿੱਛੋਂ ਤੇ ਹੋਰ ਹੀ ਜਮਾਈ
ਅੱਗੋਂ ਪੂਰੀ ਸੋਹਣੀ ਆ।
ਨਹੀਂ ਵੀਰੇ, ਤੇਰੀ ਤਾਂ ਮੈਂ ਨਾ ਬੀਆ ਰਾਮ ਕੜੀਆ
ਉਹਦੀ ਫੀਡ ਦੀ ਵਿਖਾ ਪਿੱਛੋਂ ਪ੍ਰੈਕਟੀਕਲ।
ਆਹ ਕਰੀ ਜਾਂਦੇ ਆ।
ਬਣੀ ਖੜਾ ਤੂੰ ਤੇ। ਕੈਮਰਾ ਕਰੀ। ਆ ਕੀ ਆ? ਨਹੀਂ ਸਾਰੇ ਫੁੱਲ ਜੇ ਡਿਜ਼ਾਈਨ ਪਾਇਆ ਸੀ ਉੱਤੇ।
ਉਹਨੂੰ ਕਿੱਧਰ ਲੈ ਚੱਲਿਆ ਪਹਿਲਾਂ ਇਹ ਦੱਸ ਮੈਨੂੰ, ਉਹਨੂੰ ਕਿੱਧਰ ਲੈ ਚੱਲਿਆ?
ਉਹਨੂੰ ਨੀ, ਉਹ ਲੈ ਚੱਲਿਆ ਇਹਨੂੰ।
ਓਏ
ਓਏ ਉਹ ਚੱਲ ਓਏ, ਫੋਨ ਲਾ ਕੇ ਪੁੱਛੀ ਆਪਣੇ
ਏਡੀ ਦੂਰ
ਆਹ ਵੇਖੋ ਜੀ,
ਪਰਦੇਸੀਆ ਵੇ
ਪੈ ਗਏ, ਟੁੱਟ ਗਏ।
ਬਹੁਤ ਟਾਈਮ ਬਾਅਦ ਅੱਜ ਵਾਪਸ
ਪਰਦੇਸ
ਓਏ ਓਏ, ਬੱਸ ਵਾਲੇ ਵੀ ਆ ਓਏ।
ਚੱਲੇ ਘਰਾਂ ਨੂੰ ਡੇਰੇ ਵਾਲੇ ਮੁੰਡੇ।
ਅੱਖੀਆਂ ਨੂੰ।
ਅੱਜ ਬਣੀ ਦਿਹਾੜੀ, ਹੁਣ ਸਵਾਦ ਆਉਣਾ।
ਬੋਲ ਕੀ ਜਾਂਦਾ ਹੁਣ? ਬਾਏ ਬਾਏ ਜੀ। ਬਾਕੀ ਬਈ ਅਸੀਂ ਤਿੰਨੇ ਜਾਣੇ ਵੈਸੇ ਹੀ ਆਏ ਸੀ ਇੱਧਰ ਨੂੰ ਮਾੜੀ ਜਿਹੀ ਗੇੜੀ ਤੇ, ਤੇ ਪ੍ਰਭ ਨੇ ਇੱਕੇ ਦਮ ਹੀ ਇੱਕੇ ਦਮ ਹੀ ਗੱਲ ਕੀਤੀ, ਆਂਦਾ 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 ਪੰਜਾਹ ਰੁਪਈਏ ਜੋ, ਦੱਸੋ ਕੀ ਖਾਣਾ। ਮਤਲਬ ਆਹ ਤਾਂ ਅਸੀਂ ਸੋਚਿਆ ਹੀ ਨਹੀਂ ਕਦੀ ਵੀ ਆ ਵੀ ਦਿਨ ਆਉਣਗੇ।
मस्त जोक मारा रे, या हंस रे हलकट।
ਉਹ ਚੱਲ ਓਏ, ਛਿੱਤਰ ਨਾ ਖਾ ਲਈ ਮੇਰੀ। ਉਹ ਬੰਦ ਕਰ ਦੇ, ਚੱਲ ਹੁਣ।
ਸਾਲ ਦੇ ਸਾਲ ਦੇ ਐਂਡ ਤੇ ਪੰਜਾਹ ਰੁਪਏ ਮਿਲ ਗਏ ਹਨਾ।
ਨਹੀਂ ਨਹੀਂ, ਉਹ ਤੇ
ਬਾਕੀ ਆਪਾਂ ਸਮੋਸੇ ਖਾ ਲਏ ਸੀ ਤੇ ਹੁਣ ਆ ਵੀ ਦੋਵੇਂ ਆ ਚੁੱਕੇ ਆ,
ਆਹ ਸਪਰਿੰਗ ਰੋਲ ਵੀ ਆ ਗਏ।
ਤੇ ਇਧਰੋਂ ਸਪਰਿੰਗ ਰੋਲ ਵੀ ਆ ਗਏ ਆ।
ਮੈਂ ਨਹੀਂ ਖਾਂਦਾ।
ਫਾਈਨਲੀ ਆਪਾਂ ਸੂਰਜ ਹੁਣਾਂ ਦੀ ਸ਼ਾਪ ਤੋਂ ਨਿਕਲ ਚੁੱਕੇ ਆ, ਹੁਣ ਆਪਾਂ ਜਾਂਦੇ ਆ ਪਿੰਡ ਨੂੰ। ਨਿੰਜਾ ਕਾਵਾਸਾਕੀ ਦੇ। ਓਏ ਵੇਖੋ ਮੱਝ ਲਾਉਂਦੀ ਵੇ ਵਿੱਚ ਖੋਰਾ ਉਹਦੇ ਪੂਰੇ ਕਟਾ ਕੁਟਾ ਲਾਉਂਦੀ ਇੱਕ। ਓਏ ਓਏ
ਇਹਨਾਂ ਦੀ ਪੈਂਟ ਪਾ ਗਈ, ਪੈਂਟ ਫਟ ਗਈ।
ਘਟਾ ਸਾਰਾ ਇੱਧਰ ਜਾਈ ਜਾਂਦੇ ਸਾਡੇ ਆਉਂਦਿਆਂ ਤੱਕ ਤੇ ਰੋਡ ਤੇ ਕੀ ਰਹਿਣ ਦਿਆ।
ਐਵੇਂ ਲੱਗਦੀਆਂ ਮੇਰੇ।
ਕੀ ਇੱਧਰ ਦੇਖੋ, ਏਕਮ ਵੇਖੋ ਕੜੀ ਸੇਵਾ ਕਰਕੇ ਆਏ ਆ। ਬਾਕੀ ਆਪਣਾ ਗੁੱਡਾ ਇੱਥੇ ਵੱਢਿਆ ਗਿਆ ਤੇ ਇੱਥੇ ਡਿੱਗ ਪਿਆ ਆ ਕੇ, ਹੁਣ ਚਲਾਉਣੇ ਆ। ਬਾਕੀ ਆਪਾਂ ਮਹਾ ਮੁਸੀਬਤ ਨਾਲ ਗੁੱਡਾ ਗੁੱਡਾ ਲਾ ਲਿਆਏ ਆ। ਇਧਰ ਇਧਰ ਫਿੰਡੋ ਦਾ ਵੀ ਵੱਢ ਗਿਆ ਗਿਆ ਹੋਵੇ।
ਇੱਧਰ ਪੰਜਾਬ ਸ਼ਿਕਾਰ ਦਾ ਵੜੀ ਗਿਆ।
ਇਧਰ ਫਿਰ ਮਨਮੀਤ ਨਹੀਂ ਔਨ ਟੌਪ ਆ ਫਿਰ ਪੂਰੇ।
ਇੱਧਰ ਪੰਜਾਬ ਸ਼ਿਕਾਰ ਦਾ ਵੱਢਿਆ ਗਿਆ। ਪੰਜਾਬ ਸ਼ਿਕਾਰ ਦਾ ਵੱਢਿਆ ਗਿਆ।
ਹੈਪੀ ਨੇ ਪੰਜ ਛੇ ਵਢਾ ਲੀਆਂ ਤੇ ਇੱਕ ਵੱਢੀ ਉਹਨਾਂ ਦੀ। ਤੇ ਆਪਾਂ ਇਹ ਗਗਨ ਘਰੇ ਉਹਨੂੰ ਲੈ ਕੇ ਜਾਣਾ ਵਾ ਤੇ ਉਹ ਚੱਕੀ ਤੇ ਬਹਿੰਦੇ ਜਾ ਕੇ ਝੱਟ ਗੱਲਾਂ ਮਾਰਦੇ ਆ। ਬਾਕੀ ਗਗਨ ਦਾ ਤਿਆਰ ਹੋਣ ਦਿਆ ਸੀ ਤੇ ਫਿਰ ਮੈਂ ਕਿਹਾ ਚੱਲ ਆਪਾਂ ਇੱਧਰ ਚੱਲਦੇ ਆਂ। ਇੱਧਰ ਵੇਖੋ ਜਵਾਕ ਪੂਰੇ ਪੇਚੇ ਪੂਚੇ ਲਾਉਂਦੇ ਆ ਤੇ ਵੇਖਦੇ ਆ ਉੱਥੇ ਜਾ ਕੇ ਕੀ ਬਣਦੇ ਆ। ਇੱਧਰ ਪੂਰਾ ਚੋਟੀ ਦਾ ਮੁਕਾਬਲਾ ਹੋਇਆ ਏਕਨੂਰ ਤੇ ਹੈਪੀ ਦਾ।
ਆ ਵੇਖੋ, ਏਕ ਨੂਰ ਤੇ ਉਹ ਹੈਪੀ ਦਾ ਫਿਰਦਾ, ਵੇਖਦੇ ਕੀ ਬਣਦਾ। ਐ ਐ ਐ
ਆੜੇ ਵੀਰ।
ਕਿਵੇਂ ਆ?
ਵਧੀਆ।
ਓ ਬਈ, ਹੈਪੀ ਦਾ ਤੇ ਵੜਤਾ ਨਾਲ ਲੱਗ ਦਿੱਤਾ ਏਕ ਨੂਰ ਨੇ, ਬੱਲੇ ਬਈ।
ਹਾਂਜੀ।
ਬਾਕੀ ਆਪਾਂ ਆਏ ਹੋਏ ਆ ਗਗਨ ਦੇ ਟੀਕਾ ਲਵਾਉਣ। ਹੋਇਆ ਕੀ?
ਬੁਖਾਰ, ਖੰਘ, ਜ਼ੁਕਾਮ ਸਾਰਾ ਕੁਝ ਆ।
ਸਾਰਾ ਕੁਝ ਇੱਕੇ ਵਾਰੀ।
ਟੀਕਾ ਲਵਾਉਣ ਨਹੀਂ ਛੱਡਣਾ ਪੈਣਾ।
ਮਤਲਬ ਮੇਲਾ ਛੱਡਣਾ ਪੈਣਾ। ਮੇਲਾ ਨਹੀਂ ਛੱਡਦੇ ਗੇ।
ਆਹੋ, ਸਵੇਰੇ ਸਵੇਰੇ ਸੇਵਾ ਕੀਤੀ, ਠੰਡ ਲੱਗ ਗਈ।
ਹਾਂਜੀ ਵੀ ਟੀਕਾ ਲੱਗ ਚੱਲਿਆ ਗਗਨ ਦੇ।
ਲੱਗਣ ਦਿਆ।
ਆਪਣਾ ਚੱਲਦਾ ਹੈ ਦਿਨ ਰਾਤ ਨੂੰ ਬੰਦ।
ਕਿਵੇਂ ਲੱਗਣ ਦਿਆ ਫਿਰ?
ਕੁਝ ਨਹੀਂ ਹੋਣਾ ਜੀ।
ਹਾਂਜੀ, ਫਿਰ ਮੁੰਡੇ ਨੇ ਲਵਾ ਲਿਆ ਟੀਕਾ ਫਿਰ।
ਚਲ।
ਪੀੜ ਪੂੜ ਨਹੀਂ ਹੋਈ?
ਪੀੜ ਨਹੀਂ ਹੁੰਦੀ ਹੁੰਦੀ ਜੱਟਾਂ ਨੂੰ ਨਹੀਂ ਪੀੜ ਹੁੰਦੀ ਹੁੰਦੀ।
ਠੀਕ ਆ।
ਲਹੂ ਜਿਹਾ ਨਿਕਲ ਆਉਂਦਾ, ਹੋਰ ਨਹੀਂ ਕੋਈ।
ਠੀਕ ਆ। ਉਹ ਭਰਾਵਾ, ਪੰਜ ਮਿੰਟ ਰੱਖੀਦਾ ਰੂ ਰੱਖੀਦਾ ਹੁੰਦਾ ਵਾ ਉਹ, ਨਹੀਂ ਤੇ ਖੂਨ ਨਹੀਂ ਬਾਅਦ ਚ ਬੰਦ ਹੁੰਦਾ ਹੁੰਦਾ ਛੇਤੀ ਜੇ ਨਾ ਰੱਖੀਏ ਤੇ।
ਹੈਂ? ਉਹ ਉਹ ਏਡੀ ਨਾ ਗੱਲ ਹੁੰਦੀ।
ਕਿੰਨੇ ਏਡੀ ਵੱਟੀ
ਮੁੰਡੇ ਨੇ। ਮੈਂ ਮੈਂ ਥੋੜੀ ਖਾਣੀ।
ਨਾ ਵੀ ਲੈ ਦੇ ਫਿਰ ਹੁਣ। ਚਲੋ ਵੀ ਚੱਲਦੇ ਹੁਣ ਆਪਾਂ ਪਿੰਡ ਨੂੰ ਵਾਪਸ।
ਤੇ ਗਿਫਟ ਆਇਆ ਆਪਣਾ ਮੁੰਡੇ ਵੱਲੋਂ,
ਹਾਂ, ਮੁੰਡੇ ਵੱਲੋਂ ਗਿਫਟ ਆਇਆ ਤੇ ਉਹ ਆਪਾਂ ਚੱਕਣਾ ਵਾ ਤੇ ਤੁਹਾਨੂੰ ਅਨਬਾਕਸਿੰਗ ਵੀ ਕਰਕੇ ਦਿਖਾਵਾਂਗੇ, ਠੀਕ ਆ?
ਚੱਕਣਾ ਵਾ। ਅਨਬਾਕਸਿੰਗ ਹੋਣੀ ਆ।
ਹੋਰ ਫਿਰ ਕਿਵੇਂ?
ਮੈਂ ਬਾਹਰ ਨਿਕਲਣ ਲੱਗਾ ਵਾਂ।
ਮੇਰੇ ਟੀਕਾ ਲਵਾ ਕੇ ਆਇਆ
ਆਪਾਂ ਪਹੁੰਚ ਚੁੱਕੇ ਆ
ਕਾਹਤੋਂ
ਤੇ ਟੀਕਾ ਹੀ
ਸੋਨੀ ਕੋਲ। ਸੋਨੀ ਨੇ ਦੇਣਾ ਹੈ ਗਗਨ ਨੂੰ ਗਿਫਟ।
ਬੜੇ ਨਹੀਂ।
ਆ ਗਿਆ ਜੀ, ਆ ਗਿਆ ਸਮਾਨ।
ਵੇਖੋ,
ਅਨਬਾਕਸਿੰਗ ਅਸੀਂ ਯਾਰ ਰੋਕ ਕੇ ਕਰਾਂਗੇ, ਹਾਲੇ ਨਹੀਂ ਕਰਨੀ,
ਅਨਬਾਕਸਿੰਗ ਇਸ ਤਰ੍ਹਾਂ ਨਹੀਂ,
ਉਹ ਇਦਾਂ ਨਹੀਂ
ਹਾਲੇ ਨਹੀਂ।
ਗਿਫਟ ਰੈਪ ਵੇਖੋ।
ਹੁੰਦੇ। ਉਹ ਨਾ ਨਾ ਨਾ,
ਥੱਲੇ ਸਿੱਟ।
ਅੱਛਾ ਅੱਛਾ ਅੱਛਾ, ਗਿਫਟ ਰੈਪ ਹੈਗਾ ਵਾ, ਠੀਕ ਆ ਫੇਰ, ਠੀਕ ਆ।
ਇੰਡੀਅਨ ਮੁੰਡਾ ਉਹ ਆਪ ਨਹੀਂ ਆਇਆ। ਉਹ ਨਾ ਸਾਲਾ ਐ
ਆ ਜੀ ਨਿਕਲ ਆਇਆ ਜੀ ਬਾਹਰ ਗਿਫਟ ਤੇ ਗਿਫਟ ਆ ਗਏ, ਇੱਕ ਹੋਰ ਵੀ ਆ।
ਰੋਕ ਓਏ, ਰੋਕ ਰੋਕ।
ਨਾ ਸਾ
ਇਧਰ ਆਉਂਦੇ ਸਨੈਪਾਂ ਸਨੂਪਾਂ ਪੈਣ ਲੱਗ ਪਈਆਂ ਵਾ।
ਕਰਨਾ
ਬਾਕੀ ਬਾਕੀ ਯਾਰੀ ਦੋਸਤੀ ਹੋਵੇ ਤਾਂ ਇਹੋ ਜਿਹੀ ਹੋਵੇ। ਵੇਖ ਲੋ, ਪੱਕੇ ਯਾਰ ਨੇ ਗਿਫਟ ਘਲਾਇਆ ਫਿਰ ਮੁੰਡੇ ਵਾਸਤੇ। ਨਵੀਂ ਦੁਕਾਨ ਖੁੱਲੀ ਸੀ ਤੇ ਨਾ ਫਿਰ ਚੀਜ਼ਾਂ ਚੂਜ਼ਾਂ ਘਲਾਈਆਂ ਮੁੰਡੇ ਨੂੰ।
ਵੇਖੋ ਹੁਣ ਕੀ ਆ।
ਵੇਖਦੇ ਆ ਬਈ ਸਰਪ੍ਰਾਈਜ਼ ਗਿਫਟ ਕੀ ਆ।
ਸਿੱਧੇ ਬੰਨੇ ਤੇਰੀਆਂ।
ਹਾਂਜੀ ਵੀ ਆ ਦੂਜਾ ਗਿਫਟ ਖੋਲਣ ਦਿਆ ਹੁਣ।
ਬਾਡੇ ਬੂਢੇ ਦਾ।
ਰੰਗ ਰੰਗ ਵੇਖੋ ਕਿਹੜਾ ਵਾ।
ਹਾਂ, ਉਹ ਕੱਲ ਨੂੰ।
ਹੁਣ ਮੇਰੇ ਪੱਗ ਐ।
ਅੰਦਰ ਵੀ ਰੰਗ ਬੜਾ ਸੋਹਣਾ, ਮਜ਼ਾਕ ਨਹੀਂ, ਬੜਾ ਸੋਹਣਾ ਰੰਗ ਆ। ਤੂੰ ਤੇ ਪਹਿਲਾਂ ਹੀ ਵੇਖਿਆ, ਫਿਰ ਤੇਰਾ ਕਾਹਦਾ ਵਿੱਚ ਹੋਰ ਚੀਜ਼ ਵੀ ਆ,
ਨਹੀਂ ਨਹੀਂ, ਮੈਂ ਦੂਰੋਂ ਦੇਖਿਆ।
ਏ
What's that, brother?
ਵਿੱਚ ਘੜੀ ਵੀ ਆ, ਵਿੱਚ Smart watch ਵੀ। ਉਹ ਚੱਲ, ਉਹ ਤੇਰੀ ਨੂੰ ਹੀ।
ਆਏ ਓਏ,
ਆਏ ਓਏ ਆਏ, ਆ ਗਈ ਆ, ਪਰਸ ਆ ਗਿਆ ਇਹ ਮੁੰਡੇ ਦੇ
ਤੈਨੂੰ ਆਖਿਆ ਨਾ ਕੋਈ ਹੈਗਾ।
ਪਰਸ ਵੀ
ਹੁਣ ਬੰਦ ਕਰ
ਵਾਸਤੇ ਨਾਲ।
ਓਏ ਹੁਣ ਤੇ
ਦੇ।
ਬਾਕੀ ਆ ਪੱਗ ਆਈ ਆ ਮੁੰਡੇ ਦੀ ਦੁਕਾਨ ਵੱਲੋਂ।
ਓ ਵੀਰ, ਲੈ ਚੱਲਿਆ ਮੇਰਾ ਮੋਟਰਸਾਈਕਲ।
ਜੇ ਮੁੰਡੇ ਦੀ ਦੁਕਾਨ ਆ, ਉਹਨੇ ਆ ਪੱਗ ਘਲਾਈ ਆ
ਚੱਲ ਬਸ ਠੀਕ ਆ।
ਬਸ bro, thank you bro,
ਬਾਈ ਵਾਸਤੇ। Thank you ਕਹਦੇ ਲਾਈਵ ਚ ਉਹਨੂੰ।
ਤੇਰਾ।
thank you.
ਹਾਂਜੀ, ਆਪਾਂ ਹੁਣ ਜਾਂਦੇ ਆ ਮੇਲੇ ਵੱਲ ਨੂੰ, ਸੌਰੀ ਗੁਰਦੁਆਰੇ ਵੱਲ ਨੂੰ, ਤੇ ਇਹਦਾ ਬੁਲਟ ਲੈ ਕੇ ਚੱਲ ਗਏ ਆ ਗਗਨ ਹੁਣੀ, ਤੇ ਉਹ ਮੇਰੇ ਹਿਸਾਬ ਨਾਲ ਸਾਹਮਣੇ ਜਾ ਕੇ ਡੱਕਦਾ ਨਾ ਹੁਣ ਉਹਨਾਂ ਦੇ ਉਹਨਾਂ- ਉਹਨਾਂ ਦੇ ਪਿੱਛੇ ਜਾ ਕੇ ਪਿੱਛੇ ਆ ਖੜਨੇ ਆਪਾਂ। ਉਹ ਗਗਨ ਵਾਲਾ ਬੋਰਡ ਛੜ। ਹੁਣ ਵੇਖਦੇ ਆ ਕਦੋਂ ਪਹੁੰਚਦੇ ਆਪਾਂ। ਤੇ ਫਾਈਨਲੀ ਆਪਾਂ ਹੁਣ ਜੱਸੀ ਦੇ ਖੇਤ ਆ ਚੁੱਕੇ ਆ। ਆਹ ਡੱਕਿਆ ਹੋਇਆ ਬੁਲਟ। ਵਿਊ ਚੈੱਕ ਕਰੋ ਮਾੜਾ, ਸਾਹਮਣੇ ਗੁਰਦੁਆਰਾ ਤੇ ਇੱਧਰ ਕੇਲੇ ਦਾ ਦਰਖਤ ਜਿਹੜਾ ਆਪਾਂ ਲਾਇਆ ਸੀ ਕੱਲ, ਤੇ ਸਾਹਮਣੇ ਸੂਰਜ। ਚਲੋ ਜੀ, ਹੁਣ ਆਪਾਂ ਜੱਸੀ ਖੇਤ ਚ ਚੱਲੇ ਆ ਵਾਪ ਹੁਣ ਆਪਾਂ ਚੱਲੇ ਆ ਵਾਪਸ। ਉਹ ਬੁਲਟ ਲੈ ਕੇ ਗਾਂਹ ਚੱਲ ਗਏ ਵਾ, ਪਰ ਆਪਾਂ ਹੁਣ ਚੱਲਦੇ ਆ ਪਿੰਡ ਨੂੰ।
ਨਾਲੋਂ ਭਾਰਾ ਨੀ ਗੱਭਰੂ ਦੇ ਆਉਣ ਕਰਕੇ ਇਕੱਠ ਹੋ ਗਿਆ।